ਆ ਜਿਹੜੇ ਕਹਿੰਦੇ ਆ ਨਾ ਬਾਦਲ ਕੇ ਕਿ ਸਾਨੂੰ ਇੱਕ ਮੌਕਾ ਹੋਰ ਦੇ ਦਿਓ, ਪਰ ਅੱਜ ਤੁਹਾਡੇ ਸਾਹਮਣੇ ਇੱਕ ਮੈਂ ਖਬਰ ਧਰਨ ਜਾ ਰਿਹਾ ਸੀ, ਜਿਹੜੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅੱਜ ਵੀ ਸਾਡੇ ਸੰਤ ਸਾਡੇ ਵਿੱਚ ਹੁੰਦੇ ਜੇਕਰ ਬਾਦਲ ਗਦਾਰੀ ਨਾ ਕਰਦਾ। ਔਰ ਉਸ ਤੋਂ ਬਾਅਦ ਜਿਹੜੀ ਇਹਨਾਂ ਨੂੰ ਸਜ਼ਾ ਮਿਲ ਰਹੀ ਹੈ, ਪੂਰੀ ਗੱਲਬਾਤ ਅੱਜ ਤੁਹਾਡੇ ਨਾਲ ਕਰਾਂਗੇ, ਕਿਉਂਕਿ ਸੰਤਾਂ ਦੇ ਜ਼ੁਬਾਨੀ ਤੁਹਾਡੇ ਨਾਲ ਮੈਂ ਇੱਕ ਐਸੀ ਵੀਡੀਓ ਸਾਂਝੀ ਕਰਨ ਜਾ ਰਿਹਾ ਜਿਹੜੀ ਖੁਦ ਸੰਤ ਕਹਿ ਰਹੇ ਸੀ। ਔਰ ਉਸ ਤੋਂ ਬਾਅਦ ਸਾਡੇ ਪੰਜਾਬ ਦਾ ਮੁੱਖ ਮੰਤਰੀ ਪਹਿਲੀ ਵਾਰ ਪਹਿਲੀ ਵਾਰ ਜਿਹੜਾ ਕਿ ਉਹਨਾਂ ਦੇ ਮੂੰਹ ਦੇ ਵਿੱਚੋਂ ਕੋਈ ਸ਼ਬਦ ਸੁਣਨ ਨੂੰ ਮਿਲਿਆ ਕਿ ਸੰਤ ਸਾਡੇ ਅੱਜ ਵੀ ਜਿਉਂਦੇ ਹੁੰਦੇ ਜੇਕਰ ਪੰਜਾਬ ਦਾ ਪ੍ਰਕਾਸ਼ ਸਿੰਘ ਬਾਦਲ, ਉਹ ਬਾਦਲ ਜਿਹੜਾ ਸਾਡੀ ਕੌਮ ਦਾ ਪੱਚੀ ਸਾਲ ਉਹਨਾਂ ਨੇ ਖੂਨ ਪੀਤਾ, ਨਾਲੇ ਗਦਾਰੀਆਂ ਕੀਤੀਆਂ, ਬਹੁਤ ਸਾਰੇ ਸਿੱਖਾਂ ਨੂੰ ਮਰਵਾਇਆ। ਪੂਰੀ ਜਿਹੜੀ ਕਹਾਣੀ ਹੈ ਉਹ ਅੱਜ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਅਕਾਲੀ ਦਲ ਅੱਜ ਕੱਲ੍ਹ ਬਹੁਤ ਵੱਡੇ ਵੱਡੇ ਦਾਅਵੇ ਕਰ ਰਿਹਾ ਹੈ ਕਿ ਪੰਜਾਬ ਦੇ ਵਿੱਚ ਸਾਡੀ ਵਾਪਸੀ ਕਰਵਾ ਦਿੱਤੀ ਜਾਵੇ ਤੇ ਪੰਜਾਬ ਦੇ ਵਿੱਚ ਸਾਨੂੰ ਮੌਕਾ ਦੇ ਦਿੱਤਾ ਜਾਵੇ। ਔਰ ਸਾਡੇ ਵੱਲੋਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹੀ ਪੁਰਾਣਾ ਇਤਿਹਾਸ ਰੱਖਣਾ ਜ਼ਰੂਰੀ ਹੋ ਗਿਆ, ਕਿਉਂਕਿ ਉਹਨਾਂ ਦਾ ਬੱਚਾ ਬੱਚਾ ਦਾਅਵਾ ਕਰ ਰਿਹਾ ਹੈ ਕਿ ਅਸੀਂ ਰਾਜ ਕਰਨਾ ਪੰਜਾਬ ਦਾ, ਹਲੇ ਹੋਰ ਖੂਨ ਪੀਣਾ ਹੈ। ਇਹਨਾਂ ਦੇ ਛੋਟੇ ਛੋਟੇ ਬੱਚੇ ਦਾਅਵਾ ਕਰ ਰਹੇ। ਮੈਂ ਪੂਰੀ ਖਬਰ ਦਿਖਾਊਂਗਾ, ਕਿਉਂਕਿ ਮੇਰੇ ਇੱਕ ਗੱਲ ਸਾਹਮਣੇ ਆਈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੋਈ ਜ਼ਿਆਦਾ ਉਮਰ ਤਾਂ ਨਹੀਂ ਹੈਗੀ ਸੀ, ਪਰ ਅੱਜ ਵੀ ਸਾਡੇ ਸੰਤ ਸਾਡੇ ਵਿੱਚ ਹੁੰਦੇ ਜੇਕਰ ਇਹਨਾਂ ਦਾ ਬਾਦਲ ਉਹੀ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਕੇ ਗਿਆ ਜਿਹੜਾ ਅੱਜ ਵੀ ਪੰਜਾਬ ਸੁਲਗ ਰਿਹਾ। ਪਰ ਅੱਜ ਤੁਹਾਨੂੰ ਪਹਿਲਾਂ ਸੰਤਾਂ ਦੇ ਮੂੰਹੋਂ ਮੈਂ ਇੱਕ ਬਿਆਨ ਸੁਣਾਉਂਗਾ ਕਿ ਪ੍ਰਕਾਸ਼ ਸਿੰਘ ਬਾਦਲ ਸਾਡੀ ਕੌਮ ਦੇ ਨਾਲ ਗਦਾਰੀਆਂ ਕਿਵੇਂ ਕੀਤੀਆਂ ਔਰ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਿਵੇਂ ਸ਼ਹੀਦ ਕਰਾਉਣ ਦੇ ਵਿੱਚ ਉਹਨਾਂ ਦਾ ਵੱਡਾ ਯੋਗਦਾਨ ਰਿਹਾ, ਉਹਨਾਂ ਦੇ ਉੱਤੇ ਅਟੈਕ ਕਰਵਾਉਣ ਦੇ ਵਿੱਚ, ਕਿਉਂਕਿ ਇੰਦਰਾ ਗਾਂਧੀ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਬਿਲਕੁਲ ਨੇੜਤਾ ਸੀ ਤੇ ਸਾਡੇ ਸਿੱਖਾਂ ਦੇ ਨਾਲ ਬਹੁਤ ਵੱਡੇ ਵੱਡੇ ਵਖਰੇਵੇਂ ਰੱਖਦਾ ਸੀ ਇਹਨਾਂ ਦਾ ਵੱਡਾ ਬਾਦਲ। ਤਾਂ ਹੁਣ ਸੁਣੋ ਜਰਾ ਧਿਆਨ ਦੇ ਨਾਲ ਕਿ ਜਿਹੜੇ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬੋਲ ਨੇ, ਉਹ ਪ੍ਰਕਾਸ਼ ਸਿੰਘ ਬਾਦਲ ਦੇ ਪ੍ਰਤੀ ਕੀ ਕਹਿ ਰਹੇ ਨੇ। ਇੱਕ ਤਾਂ ਇਹ ਵੱਡੀ ਗੱਲ ਹੈ, ਔਰ ਸਭ ਤੋਂ ਵੱਡੀ ਗੱਲ ਪੰਜਾਬ ਦਾ ਜਿਹੜਾ ਸੁਖਬੀਰ ਸਿੰਘ ਬਾਦਲ ਹੈ ਉਸ ਤੇ ਵੀ ਕਰਨ ਜਾ ਰਹੇ ਹਾਂ। ਬੜੀ ਅਹਿਮ ਖਬਰ ਹੈ, ਸੁਣੋ।
ਤੇ ਹੁਣ ਤਾਂ ਸ਼ੱਕ ਨਹੀਂ ਰਹਿ ਗਈ। ਹੁਣ ਤਾਂ ਸਾਰੇ ਸ਼੍ਰੋਮਣੀ ਅਕਾਲੀ ਦਲ ਤੋਂ ਸੀਨੀਅਰ ਲੀਡਰ, ਤੁਹਾਡਾ ਸਭ ਤੋਂ ਵੱਡਾ ਬਾਦਲ ਹੈ, ਉਹਦੀ ਲੜਕੀ ਦਾ ਰਿਸ਼ਤਾ ਕਿੱਥੇ ਹੋਇਆ ਪਤਾ? ਕੈਰੋਂ ਪਰਿਵਾਰ ਨੂੰ ਵਿਆਹੀ ਨਹੀਂ। ਇਹ ਨਹੀਂ ਮੈਂ ਕਹਿੰਦਾ ਕਾਂਗਰਸ ਦੇ ਘਰੇ ਕੋਈ ਸਿੱਖ ਵਿਆਹ ਦੇਣਾ, ਪਰ ਮੇਰਾ ਕਹਿਣ ਦਾ ਮਤਲਬ ਵਿਆਹੀ ਕਿਹੜੇ ਕਾਂਗਰਸੀ ਦੇ ਹੈ? ਜਿਹੜੇ ਕਾਂਗਰਸੀ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਰਹਿ ਚੁੱਕੇ ਪ੍ਰਧਾਨ ਸੱਚਖੰਡ ਵਾਸੀ ਜਥੇਦਾਰ ਮੋਹਨ ਸਿੰਘ ਜੀ ਤੁਰ ਨੂੰ ਕੇਵਲ ਕੱਲਾ ਕਛਹਿਰਾ ਤੇੜ, ਬਾਕੀ ਕੱਪੜੇ ਲਵਾ ਕੇ ਬਰਫ਼ ਤੇ ਨੰਗਿਆ ਪਾਇਆ ਹੋਵੇ।
ਜਿਹੜੇ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜਾਇਦਾਦ ਕੁਰਕ ਕੀਤੀ ਹੋਵੇ, ਜਿਹੜੇ ਪ੍ਰਧਾਨ ਜਿਹੜੇ ਮਨੁੱਖ ਨੇ ਬਾਰਾਂ ਸਾਲ ਦਾ ਮੁੰਡਾ ਕਾਕਾ ਇੰਦਰਜੀਤ ਸਿੰਘ ਉਹਨੂੰ ਵੱਢ ਕੇ ਬਠਿੰਡੇ ਖੂਹ ਦੇ ਵਿੱਚ ਸੁਟਾਇਆ ਜੇਲ੍ਹ 'ਚ, ਜਿਹੜੇ ਪਰਿਵਾਰ ਦੀਆਂ ਪੱਗਾਂ ਵਾਲੇ ਤੇ ਬੀਬੀਆਂ ਵਾਲੀਆਂ ਸਿੱਖਾਂ ਦੀਆਂ ਲੜਕੀਆਂ, ਚੁੰਨੀਆਂ ਵਾਲੀਆਂ ਸਿੱਖਾਂ ਦੀਆਂ ਲੜਕੀਆਂ, ਇਹਨਾਂ ਨੂੰ ਸਤਵੰਜਾ ਹਜ਼ਾਰ ਨੂੰ ਜੇਲ੍ਹ 'ਚ ਬੰਦ ਕੀਤਾ ਹੋਵੇ, ਉਹ ਉਹਦੇ ਪਰਿਵਾਰ ਨੂੰ ਕੁੜੀ ਦੇ ਕੇ ਵੀ ਕਰਦੇ। ਮੈਂ ਕਾਂਗਰਸੀ ਹਾਂ, ਮੈਨੂੰ ਮਜਬੂਰ ਕਰ ਦਿੱਤਾ ਇਹਨਾਂ ਨੇ ਸੋਚਣ ਤੇ ਵੀ ਮੈਂ ਹੁਣ ਕਾਂਗਰਸ ਤੋਂ ਮਗਰ ਤਾਂ ਮੈਂ ਜਾਣਾ ਹੀ ਨਹੀਂ, ਇਹ ਤਾਂ ਸਵਾਲ ਨਹੀਂ ਪੈਦਾ ਹੁੰਦਾ। ਮੈਨੂੰ ਉਹਨੇ ਮਜਬੂਰ ਹੋ ਕੇ ਸੋਚਣਾ ਪਵੇਗਾ ਕਿ ਮੈਂ ਜੇ ਅਕਾਲੀ ਦਲ ਨਾਲ ਤੁਰਨਾ ਜਾਂ ਕਿ ਆਜ਼ਾਦ ਹੋ ਕੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਆਸਰੇ ਰਹਿ ਕਿਸੇ ਦਾ ਚੱਲਣਾ।
ਤਾਂ ਸੁਣ ਲਿਆ, ਜਿਹੜੇ ਕਾਂਗਰਸੀ ਨੇ ਸਤਵੰਜਾ ਹਜ਼ਾਰ ਸਤਵੰਜਾ ਹਜ਼ਾਰ ਯਾਨੀ ਸੱਠ ਦੇ ਕਰੀਬ ਸਾਡੀਆਂ ਸਿੱਖਾਂ ਦੀਆਂ ਨੌਜਵਾਨ ਕੁੜੀਆਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਵਾਇਆ ਔਰ ਇੱਕ ਹੋਰ ਨੌਜਵਾਨਾਂ ਨੂੰ ਖੂਹ ਦੇ ਵਿੱਚ ਵੜ ਵੜ ਕੇ ਸਟਵਾਇਆ। ਪ੍ਰਕਾਸ਼ ਸਿੰਘ ਬਾਦਲ ਨੇ ਆਪਦੀ ਕੁੜੀ ਕਿਹਦੇ ਵਿਆਹੀ ਸੀ? ਉਸ ਕਾਂਗਰਸੀ ਦੇ ਘਰੇ। ਬਾਦਲ, ਵੱਡੇ ਬਾਦਲ ਦੀ ਗੱਲ ਕਰ ਰਿਹਾ ਮੈਂ, ਪ੍ਰਕਾਸ਼ ਸਿੰਘ ਬਾਦਲ ਦੀ। ਉਹਨੇ ਆਪਦੀ ਕੁੜੀ ਵਿਆਹੀ ਸੀ ਉਹਨਾਂ ਲੋਕਾਂ ਦੇ ਘਰੇ ਜਿਹੜੇ ਸਾਡੀ ਸਿੱਖ ਕੌਮ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਘਾਣ ਕੀਤਾ ਸੀ। ਇਹ ਮੈਂ ਨਹੀਂ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬੋਲ ਸੀ। ਔਰ ਹੁਣ ਆ ਜਾਓ ਦੂਜੇ ਪਾਸੇ ਕਿ ਇਹਨਾਂ ਨੂੰ ਸਜ਼ਾ ਕਿਵੇਂ ਮਿਲਦੀ ਹੈ। ਸਾਰੇ ਲੋਕਾਂ ਨੂੰ ਦੇਖੋ ਇਹ ਜ਼ਰੂਰ ਪਤਾ ਕਿ ਸੁਖਬੀਰ ਸਿੰਘ ਬਾਦਲ ਦੀਆਂ ਬਾਹਾਂ ਵੀ ਟੁੱਟ ਗਈਆਂ ਨੇ, ਕਦੇ ਇੱਧਰਲੀ ਟੁੱਟ ਜਾਂਦੀ ਹੈ, ਕਦੇ ਇੱਧਰਲੀ ਟੁੱਟ ਜਾਂਦੀ ਹੈ, ਇਹੋ ਜਿਹਾ ਕੋਈ ਜੋੜ ਹੀ ਨਹੀਂ ਜਿਹੜਾ ਨਾ ਟੁੱਟਿਆ ਹੋਵੇ। ਪਰ ਦੂਜੇ ਪਾਸੇ ਦੀ ਕਦੇ ਲੱਤ ਵੀ ਟੁੱਟ ਜਾਂਦੀ ਹੈ, ਪਰ ਟੁੱਟਦੀ ਕਿਉਂ ਹੈ? ਇਹ ਬਹੁਤ ਵੱਡਾ ਸਵਾਲ ਹੈ, ਤੁਹਾਡੇ ਨਾਲ ਮੈਂ ਇਹ ਸਾਂਝਾ ਕਰਨਾ ਚਾਹੂੰਗਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਤੇ ਪ੍ਰਕਾਸ਼ ਸਿੰਘ ਬਾਦਲ ਨੇ ਇੰਦਰਾ ਗਾਂਧੀ ਨੂੰ ਕਹਿ ਕੇ ਅਟੈਕ ਕਰਵਾ ਦਿੱਤਾ ਸੀ। ਜਿਹੜੇ ਅੱਜ ਕਹਿੰਦੇ ਅਸੀਂ ਕੌਮ ਦੇ ਰਾਖੇ ਆ, ਅਸੀਂ ਸ਼੍ਰੋਮਣੀ ਕਮੇਟੀ, ਅਕਾਲ ਤਖਤ ਸਾਹਿਬ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਆ, ਤਾਂ ਇਹਨਾਂ ਲੋਕਾਂ ਨੇ ਕਿਵੇਂ ਘਾਣ ਕੀਤਾ, ਅੱਜ ਸੁਣ ਲਓ ਜਰਾ ਧਿਆਨ ਦੇ ਨਾਲ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਲਿਆਉਣਾ ਸਾਹਮਣੇ ਜ਼ਰੂਰੀ ਹੈ। ਵੱਡੇ ਬਾਦਲ ਨੇ ਇੰਦਰਾ ਗਾਂਧੀ ਨੂੰ ਕਹਿ ਕੇ ਸਿੱਧਾ ਅਟੈਕ ਕਰਵਾਇਆ ਅਕਾਲ ਤਖਤ ਸਾਹਿਬ ਦੇ ਉੱਤੇ, ਕਿਉਂਕਿ ਉੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬੈਠੇ ਸੀ। ਜੇਕਰ ਉਹਨਾਂ ਨੇ ਵੱਡਾ ਬਾਦਲ ਗਦਾਰੀ ਨਾ ਕਰਦਾ, ਅੱਜ ਵੀ ਸਾਡੇ ਸੰਤ ਸਾਡੇ ਵਿੱਚ ਜਿਉਂਦੇ ਹੁੰਦੇ ਤੇ ਸਾਡੇ ਲੋਕਾਂ ਨੂੰ ਪ੍ਰੇਰਣਾ ਦਿੰਦੇ। ਹੋਰ ਪਤਾ ਨਹੀਂ ਕਿੰਨੇ ਕੁ ਯੋਧੇ ਉੱਠਣੇ ਸੀ ਇਸ ਧਰਤੀ ਦੇ ਉੱਤੋਂ, ਜਿਹੜੀ ਕਿ ਅੱਜ ਨਸ਼ਿਆਂ ਦੀ ਦਲਦਲ ਬਣਾਈ ਹੈ, ਇਹਨਾਂ ਲੋਕਾਂ ਨੇ ਬਣਾਈ ਹੈ। ਕਿਉਂਕਿ ਅਕਾਲੀ ਦਲ ਦੀਆਂ ਲੱਤਾਂ ਬਾਹਾਂ ਕਿਉਂ ਟੁੱਟ ਰਹੀਆਂ ਇਹਨਾਂ ਦੇ? ਹੁਣ ਸੁਖਬੀਰ ਬਾਦਲ ਤੇ ਲਾ ਲਓ, ਇਹਦੀਆਂ ਬਾਹਾਂ ਦੋਨੇ ਟੁੱਟ ਰਹੀਆਂ ਨੇ, ਕਦੇ ਇੱਧਰ ਹੀ ਟੁੱਟ ਜਾਂਦੀ, ਕਦੇ ਇੱਧਰ ਹੀ ਟੁੱਟ ਜਾਂਦੀ, ਕਦੇ ਲੱਤ ਟੁੱਟ ਜਾਂਦੀ ਹੈ।
ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਪ੍ਰਕੋਪ ਆ ਜਿਹੜਾ ਕਿ ਉੱਥੇ ਜਾਂਦੇ ਨੇ ਤੇ ਉੱਥੇ ਸ਼ਹੀਦ ਹੋਏ ਸੀ ਤੇ ਉਹਨਾਂ ਦੀ ਆਤਮਾ ਇਹਨਾਂ ਨੂੰ ਸਜ਼ਾ ਦੇ ਰਹੀ ਹੈ। ਫਿਰ ਸਾਡੇ ਮੁੱਖ ਮੰਤਰੀ ਤੇ ਆ ਜਾਓ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਬੇਸ਼ੱਕ ਸਾਡੇ ਪੰਜਾਬ ਲਈ ਮਾੜਾ ਹੋਵੇ, ਪਰ ਇੱਕ ਗੱਲ ਕਹਿਣੀ ਚਾਹੂੰ ਅੱਜ ਤੁਹਾਡੇ ਸਾਹਮਣੇ, ਉਹ ਲੱਖ ਵਖਰੇਵੇਂ ਨੇ ਸਾਡੇ ਉਹਦੇ ਨਾਲ, ਪਰ ਜਿਹੜੀ ਇਹਨਾਂ ਦੇ ਪ੍ਰਤੀ ਗੱਲ ਬੋਲਦਾ ਭਗਵੰਤ ਮਾਨ, ਉਹ ਵੀ ਤੁਹਾਨੂੰ ਅੱਜ ਸੁਣਾ ਦਿੰਨੇ ਆ, ਕਿਉਂਕਿ ਇਹ ਚਾਹੁੰਦੇ ਨੇ ਬੱਚਾ ਬੱਚਾ ਇਹਨਾਂ ਦਾ ਸਾਡਾ ਹੀ ਪੀੜ੍ਹੀ ਪੂਰੀ ਰਾਜ ਕਰੇ ਪੰਜਾਬ ਦੇ ਵਿੱਚ ਤੇ ਸਾਰੇ ਪੰਜਾਬ ਦਾ ਖੂਨ ਪੀਵੇ। ਪੀੜ੍ਹੀਆਂ ਤੱਕ ਪਹਿਲਾਂ ਵੀ ਪੀਤਾ ਇਹਨਾਂ ਨੇ, ਪੱਚੀ ਸਾਲ ਤੱਕ ਪੀਤਾ। ਤਾਂ ਹੁਣ ਸਾਡਾ ਪੰਜਾਬ ਦਾ ਮੁੱਖ ਮੰਤਰੀ ਕਿਵੇਂ ਲਾਹੁੰਦਾ ਇਹ ਵੀ ਤੁਹਾਨੂੰ ਸੁਣਾ ਦਿੰਦੇ। ਵੈਸੇ ਬਖਸ਼ਦੇ ਤਾਂ ਅਸੀਂ ਮੁੱਖ ਮੰਤਰੀ ਨੂੰ ਵੀ ਨਹੀਂ, ਪਰ ਅੱਜ ਤੁਹਾਨੂੰ ਸੁਣਾਉਣਾ ਜ਼ਰੂਰੀ ਹੈ, ਕਿਉਂਕਿ ਮੁੱਖ ਮੰਤਰੀ ਜਿਹੜੀ ਇਹ ਗੱਲ ਕਹਿੰਦੇ ਇਹਦੇ ਵਿੱਚ ਤਾਂ ਅਸੀਂ ਸਹਿਮਤ ਹਾਂ। ਆਹ ਸੁਣ ਲਓ ਜਰਾ ਸਾਡੇ ਪੰਜਾਬ ਦਾ ਮੁੱਖ ਮੰਤਰੀ ਕੀ ਕਹਿ ਰਿਹਾ, ਬੜੇ ਧਿਆਨ ਨਾਲ ਸੁਣਨਾ, ਕਿਉਂਕਿ ਇਹ ਵੀ ਉਹ ਬਾਦਲਾਂ ਤੇ ਗੱਲ ਹੋਣ ਜਾ ਰਹੀ ਹੈ। ਵੈਸੇ ਤਾਂ ਆਪਾਂ ਕਦੇ ਆਪਣੇ ਵਾਲੀ ਸਰਕਾਰ ਜਿਹੜੀ ਨਿਖੇਧੀ ਹੈ, ਪਰ ਇਸ ਗੱਲ ਦੇ ਵਿੱਚ ਅਸੀਂ ਵੀ ਇਹਦਾ ਸਹਿਯੋਗ ਕਰਦੇ ਹਾਂ ਕਿ ਗੱਲ ਸੱਚ ਬੋਲ ਰਿਹਾ ਮੁੱਖ ਮੰਤਰੀ। ਸੁਣੋ।
ਪੈਸੇ ਖਾ ਕੇ ਜਾਣਗੇ ਕਿੱਥੇ? ਇੱਥੇ ਹੀ ਨਿਕਲਣਗੇ, ਇੱਥੇ ਹੀ ਕਹਿੰਦੇ ਨਰਕ ਸੁਰਗ ਹੁੰਦਾ, ਕਹਿੰਦੇ ਆ ਨਾ ਆਪਣਾ ਵੀ ਸੁਰਗ ਨਰਕ ਇੱਥੇ ਹੀ ਹੈ। ਐਂ ਨਿਕਲਣਗੇ, ਇਹਨਾਂ ਦੇ ਨਾਲ ਨਹੀਂ ਲੈ ਕੇ ਜਾਂਦੇ। ਆ ਹੁਣ ਪਲਸਤਰਾਂ 'ਚ ਹੀ ਨਿਕਲੀ ਜਾਂਦੇ, ਕਦੇ ਇੱਧਰਲੀ ਬਾਂਹ ਤੇ ਪਲਸਤਰ ਚ ਲਾ ਲੈਂਦੇ, ਕਦੇ ਇੱਧਰਲੀ ਤੇ ਲਵਾ ਲੈਂਦੇ, ਕਦੇ ਲੱਤ ਤੇ ਲਵਾ ਲੈਂਦਾ। ਪਲਸਤਰਾਂ ਪਲਸਤਰਾਂ 'ਚ ਹੀ ਨਿਕਲ ਜਾਣੇ ਬਸ ਇਹਨਾਂ ਦੇ। ਕੋਈ ਜੋੜ ਨਹੀਂ ਰਿਹਾ ਉਹਦਾ ਜਿਹੜਾ ਨਾ ਟੁੱਟਿਆ ਹੋਵੇ, ਨਾ ਕੋਈ ਗੱਠ ਜੋੜ ਰਿਹਾ, ਨਾ ਕੋਈ ਜੋੜ ਰਿਹਾ। ਆ ਪ੍ਰਮਾਤਮਾ ਹੈ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ।
ਸੁਣ ਲਿਆ ਪੰਜਾਬ ਦੇ ਮੁੱਖ ਮੰਤਰੀ ਨੇ, ਹਾਲਾਂਕਿ ਵੀਡੀਓ ਵੱਡੀ ਹੈ ਪਰ ਤੁਸੀਂ ਵੈਸੇ ਹੀ ਜਾਣਦੇ ਹੋ ਸਾਰੇ ਪੰਜਾਬ ਵਾਲੇ, ਕਿਉਂਕਿ ਇਹਨਾਂ ਦਾ ਇੱਕ ਨਾ ਭਤੀਜਾ ਇਹਦਾ Sukhbir Badal ਦਾ, ਕੱਲ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ। ਉਹ ਉਮਰ ਮੇਰੇ ਹਿਸਾਬ ਨਾਲ ਹੋਣੀ ਉਹਦੀ ਸੋਲਾਂ ਕੁ ਸਾਲ ਦੀ, ਕਹਿੰਦਾ ਮੈਨੂੰ ਸਿਆਸਤ ਦਾ ਬੜਾ ਨਸ਼ਾ ਹੈ। ਵੈਸੇ ਇਹਨਾਂ ਨੇ ਪੱਠੇ ਤਿਆਰ ਕੀਤੇ ਹੋਏ ਨੇ, ਵਾਕਈ ਸੱਚ ਹੈ ਭਗਵੰਤ ਮਾਨ ਦੀ ਗੱਲ, ਜਾਣਦੇ ਸਾਰੇ ਲੋਕ ਵੀ ਨੇ। ਇਹ ਚਾਹੁੰਦੇ ਆ ਸਾਡੇ ਪੰਜਾਬ ਨੂੰ ਇਹਨਾਂ ਦੀ ਪੀੜ੍ਹੀ ਲੁੱਟ-ਲੁੱਟ ਕੇ ਹੋਰ ਖਾਵੇ, ਪੰਜਾਬ ਦਾ ਖੂਨ ਚੂਸੇ। ਪਰ ਹੁਣ ਪੰਜਾਬ ਉਸ ਉਹ ਨਹੀਂ ਰਿਹਾ, ਇਹ ਪੰਜਾਬ ਵੀ ਅੱਜ ਦੀ ਦੌਰ ਦਾ ਪੰਜਾਬ ਹੈ। ਹੁਣ ਪੰਜਾਬ ਤੁਹਾਨੂੰ ਐਸਾ ਕੁੰਡਾ ਲਾਇਆ ਪੰਜਾਬ ਨੇ, ਅੰਦਰੋਂ ਬਾਹਰ ਨਹੀਂ ਆਉਣ ਦਿੰਦਾ ਪੰਜਾਬ। ਪਰ ਹੁਣ ਜਿਹੜੀ ਮੁੱਖ ਧਾਰਾ ਦੀ ਗੱਲ ਕਿਹੜੀ ਹੈ ਵੀ ਜੇਕਰ ਅੱਜ ਵੀ ਸਾਡੇ ਸੰਤ ਜਿਉਂਦੇ ਹੁੰਦੇ, ਜੇਕਰ ਬਾਦਲ ਗਦਾਰੀ ਨਾ ਕਰਦਾ, ਅੱਜ ਵੀ ਸਾਡੇ ਬਹੁਤ ਸਾਰੇ ਲੋਕ ਜਿਹੜੇ ਗੈਂਗਸਟਰ ਬਣੇ ਨੇ ਉਹ ਲੋਕ ਮੁੱਖ ਧਾਰਾ ਦੇ ਵਿੱਚ ਆਉਂਦੇ। ਉਹ ਇਹਨਾਂ ਗੱਲਾਂ ਦੀ ਪ੍ਰੇਰਣਾ ਲੈ ਕੇ ਪਤਾ ਨਹੀਂ ਹਲੇ ਕਿੰਨੇ ਕੁ ਇਹੋ ਜਿਹੀਆਂ ਜ਼ਾਲਮ ਹਕੂਮਤਾਂ ਨੂੰ ਉਹਨਾਂ ਨੇ ਮੋੜ ਦੇਣ ਵਾਲੇ ਯੋਧੇ ਤਿਆਰ ਕਰਨੇ ਸੀ। ਤਾਂ ਇਸ ਕਰਕੇ ਕਹਿੰਦੇ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਿਹੜਾ ਕਿ ਅਟੈਕ ਕਰਵਾਇਆ ਉਹਨਾਂ ਦੇ ਉੱਤੇ, ਇਹਨਾਂ ਦੇ ਵੱਡੇ ਬਾਦਲ ਨੇ ਕਰਵਾਇਆ। ਪੰਜਾਬ ਵਾਲੇ ਉਹਨਾਂ ਦੇ ਉੱਤੇ ਕਦੇ ਯਕੀਨ ਨਹੀਂ ਕਰਨਾ। ਇਹੀ ਸਿੱਖ ਕੌਮ ਦੇ ਦੋਸ਼ੀ ਨੇ, ਇਹੀ ਗੋਲਕਾਂ ਚੋਰ ਨੇ, ਸਾਰਾ ਕੁਝ ਇਹੀ ਕਰਦੇ ਨੇ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।